ਬਾਈ ਜੀ ਸਤਿ ਸ਼੍ਰੀ ਅਕਾਲ ਜੀ। ਲਓ ਵੀ ਮਿੱਤਰੋ, ਖੜੇ ਆ ਅੱਜ ਆਪਾਂ ਆਪਣੀ ਸ਼ਾਪ ਤੇ, ਠੀਕ ਆ ਜੀ, ਤੇ ਕੰਮ ਚੱਲ ਰਿਹਾ ਆਪਣਾ। ਹੈਪੀ ਵੀਰ ਲੱਗਾ ਹੋਇਆ ਕੰਮ ਕਰਨ ਤੇ ਤੁਹਾਨੂੰ ਦੱਸ ਦਈਏ ਬਾਈ ਜੀ, ਗਰਮੀ ਦੇ ਵਿੱਚ ਜਿਹੜੇ ਕਬੂਤਰ, ਫੇਰ ਇੱਕ ਵਾਰ ਦੱਸ ਦਈਏ ਤੁਹਾਨੂੰ, ਡੀਹਾਈਡਰੇਸ਼ਨ ਦਾ ਸ਼ਿਕਾਰ ਹੁੰਦੇ ਆ, ਪਾਣੀ ਪੂਰਾ ਨਹੀਂ ਹੁੰਦਾ ਬਾਈ, ਉਹਨਾਂ ਦੇ ਵਾਸਤੇ energy glucose, energy drink glucose ਆ ਬਾਈ ਜੀ, ਸਪੈਸ਼ਲ ਕਬੂਤਰਾਂ ਦੇ ਲਈ ਆ। ਕਬੂਤਰ ਪੈਰਾਂ ਤੇ ਮਿੰਟਾਂ 'ਚ ਹੀ ਹੋ ਜਾਣਗੇ, ਇੰਨਾ ਵਧੀਆ ਰਿਜ਼ਲਟ ਆ ਇਸ ਗਲੂਕੋਜ਼ ਦਾ। ਆਪਾਂ ਇਹੀ ਯੂਜ਼ ਕਰ ਰਹੇ ਹਾਂ, ਵਧੀਆ ਉੱਡ ਰਹੇ ਨੇ, ਵਧੀਆ ਰਿਜ਼ਲਟ ਵੀ ਬਈ ਆ ਰਿਹਾ। ਤੇ ਜਦੋਂ ਕਬੂਤਰ ਉੱਡ ਕੇ ਆਂਦਾ, ਆਪਾਂ ਉਹਨਾਂ ਦੇ ਕੁੰਡਿਆਂ ਦੇ ਵਿੱਚ ਇੱਕ ਇੱਕ ਚਮਚੇ ਘੋਲ ਦਈਦਾ ਹੈਗਾ ਆ। ਇਹ ਐਨਰਜੀ ਬੂਸਟ ਕਰ ਦਿੰਦਾ ਜੀ ਕਬੂਤਰ ਨੂੰ, ਐਨ ਦੁਬਾਰਾ ਜਿਹੜਾ ਰਿਲੈਕਸ ਹੋ ਜਾਂਦਾ ਕਬੂਤਰ ਪੂਰਾ ਵਧੀਆ, ਇਹਦੇ ਨਾਲ ਦੁਬਾਰਾ ਉਡਾਰ ਦੇਣ ਦੇ ਯੋਗ ਹੋ ਜਾਂਦਾ। ਜਿਹੜੇ ਕਬੂਤਰ ਜ਼ਿਆਦਾ ਜ਼ੋਰ ਕਰ ਆਉਂਦੇ ਆ, ਉਹਨਾਂ ਨੂੰ ਬਾਈ ਜੀ ਇਹ ਬਹੁਤ ਜ਼ਿਆਦਾ ਜ਼ਰੂਰੀ ਆ ਜੀ। ਬਾਕੀ ਵੀਰੇ ਹਰ ਚੀਜ਼ ਜਿਹੜੀ ਹੈਗੀ ਆ, ਫੇਰ ਦੱਸਦੀ ਆ, ਆਪਣੇ ਕੋਲ ਅਵੇਲੇਬਲ ਹੈਗੀ ਆ। ਡਰਿੰਕਰ, ਟਰੇਆਂ, ਡੋਲੀਆਂ ਜਿਹੜੀਆਂ ਬਣ ਰਹੀਆਂ ਨੇ, ਪਾਈਪਾਂ, ਛਤਰੀਆਂ, ਹਰ ਚੀਜ਼ ਜਿਹੜੀ ਹੈਗੀ ਆ ਆਪਣੇ ਕੋਲ ਅਵੇਲੇਬਲ ਹੈ ਜੀ। ਕਿਸੇ ਵੀ ਭਰਾ ਨੂੰ ਕੋਈ ਵੀ ਚੀਜ਼ ਚਾਹੀਦੀ ਹੋਏਗੀ, ਹੁਣ ਜਿਵੇਂ ਨਵੇਂ ਬੱਚੇ ਕਢਾਉਣੇ ਆ ਤੇ ਛੱਲੇ, ਰਿੰਗ, ਹਰ ਪ੍ਰਕਾਰ ਦੇ ਰਿੰਗ ਜਿਹੜੇ ਹੈਗੇ ਆ ਬੱਚਿਆਂ ਦੇ ਪਾਉਣ ਵਾਲੀ ਸਪੈਸ਼ਲ ਜਿਹੜੇ ਲੌਕ ਰਿੰਗ, ਇਹ ਵੀ ਆਪਣੇ ਕੋਲ ਅਵੇਲੇਬਲ ਨੇ ਜੀ। ਤੁਸੀਂ ਦੇਖ ਸਕਦੇ ਹੋ ਮਲਟੀ ਕਲਰ ਇਹ ਵੀ ਹੈਗੇ ਨੇ ਤੇ ਇਹ ਵੀ ਹੈਗੇ ਨੇ ਜੀ। ਇਹ ਦੇਖੋ ਜੀ, ਕਲਰ ਆਪਣੇ ਕੋਲ ਸੱਤ ਅੱਠ ਹੁੰਦੇ ਆ ਜੀ, ਅਲੱਗ-ਅਲੱਗ ਕਲਰਾਂ ਦੇ ਵਿੱਚ ਸਾਡੇ ਕੋਲ ਸਾਰੇ ਰਿੰਗ ਵੀ ਪਏ ਨੇ। ਜਿਹੜੀ ਵੀ ਕਿਸੇ ਨੂੰ ਚੀਜ਼ ਦੀ ਜ਼ਰੂਰਤ ਹੋਵੇ, ਉਹ ਸਾਡੇ ਕੋਲ ਖਰੀਦ ਸਕਦਾ ਜੀ। ਬਾਕੀ ਬਾਈ ਜੀ ਮਲਟੀ ਵਿਟਾਮਿਨ ਸਪੈਸ਼ਲ ਕਬੂਤਰਾਂ ਦੇ ਲਈ ਸਾਡੇ ਕੋਲ ਅਵੇਲੇਬਲ ਹੈ ਜੀ। ਇਹ ਦੇਖੋ ਜੀ, ਇਹ ਸਪੈਸ਼ਲ ਕਬੂਤਰਾਂ ਦੀਆਂ ਮੈਡੀਸਿਨ ਹੈ ਜੀ, ਇਹ ਨਹੀਂ ਕਿ ਹਿਊਮਨ ਨੇ। ਪੂਰਾ ਵਧੀਆ ਇਹਨਾਂ ਦਾ ਰਿਜ਼ਲਟ ਆ। ਪਾਣੀ ਦੇ ਵਿੱਚ ਜਿਹੜੀ ਹੈਗੀ ਆ ਦੋ ਤੋਂ ਪੰਜ ਐਮ ਐਲ ਪਾ ਸਕਦੇ ਆ, ਜਿੰਨਾ ਕਬੂਤਰ ਤਾਕਤਵਰ ਬਣੇ ਰਹਿੰਦੇ ਆ ਜੀ, ਉਹਨਾਂ ਦੇ ਸਰੀਰ ਦੇ ਵਿੱਚ ਘਾਟ ਜਿਹੜੀ ਹੁੰਦੀ ਆ ਉਹ ਪੂਰੀਆਂ ਕਰਦੇ ਰਹਿੰਦੇ ਆ ਜੀ। ਬਾਕੀ ਵੀਰੇ ਜਿਹਨਾਂ ਦੇ ਕਬੂਤਰ ਇਸ ਟਾਈਮ ਹਰੀਆਂ ਬਿੱਠਾਂ ਮਾਰਨ ਦੇ ਨੇ, ਗਲੱਸ਼ ਦੇ ਨੇ, ਜਾਂ ਪੇਟ 'ਚ ਕੋਈ ਵੀ ਇਨਫੈਕਸ਼ਨ ਆ, ਆਹ ਦਵਾਈ ਲਗਾਤਾਰ ਪਾਓ, ਪੰਜ ਦਿਨ ਲਗਾਤਾਰ ਪਾ ਦਿਓ। ਇੱਕ ਲੀਟਰ 'ਚ ਸਿਰਫ ਦੋ ਐਮ ਐਲ ਪੈਂਦੀ ਆ ਔਰ ਕੋਸਟ ਬਹੁਤ ਥੋੜ੍ਹੀ ਹੈ, ਓਨਲੀ ਦੋ ਸੌ ਰੁਪਏ ਦੀ ਸ਼ੀਸ਼ੀ ਹੈ ਇੱਕ ਇੱਕ, ਠੀਕ ਆ, ਨਾਲ ਮਲਟੀ ਵਿਟਾਮਿਨ ਆ। ਪੂਰਾ ਵਧੀਆ ਇਹਦਾ ਵੀ ਰਿਜ਼ਲਟ ਆਊਗਾ ਬਾਈ ਜੀ, ਔਰ ਕਬੂਤਰ ਤੁਹਾਡਾ ਕੋਈ ਵੀ ਬਿਮਾਰ ਨਹੀਂ ਹੋਊਗਾ, ਗਰੰਟੀ ਹੈ ਇਸ ਚੀਜ਼ ਦੀ। ਆਪਾਂ ਬਾਈ ਜੀ ਜਿੰਨਾ ਕੁ ਹੋ ਸਕਦਾ, ਜਿੰਨੀ ਕੁ ਨੌਲੇਜ ਸਾਡੇ ਕੋਲ ਹੁੰਦੀ ਆ, ਤੁਹਾਡੇ ਨਾਲ ਆਪਾਂ ਸ਼ੇਅਰ ਕਰਦੇ ਰਹਿੰਦੇ ਹਾਂ ਜੀ। ਤੇ ਮੇਰੇ ਜਿਹੜੇ ਵੀ ਵੀਰ ਨੂੰ ਕਿਸੇ ਵੀ ਚੀਜ਼ ਦੀ ਜ਼ਰੂਰਤ ਹੋਵੇ, ਉਹ ਆਪਣੇ ਨਾਲ ਸੰਪਰਕ ਕਰ ਸਕਦਾ ਜੀ। ਤੇ ਫਿੰਸੀਆਂ ਤੋਂ ਇਲਾਜ ਤੁਹਾਨੂੰ ਆਪਾਂ ਦੱਸਦੇ ਰਹਿੰਦੇ, ਜ਼ਹਿਰਬਾਦ ਤੋਂ ਲਿਵੋਸਿਟਰੀਜਨ ਦਵਾਈ ਆ, ਆਮ ਮੈਡੀਕਲ ਸਟੋਰ ਤੋਂ ਮਿਲ ਜਾਂਦੀ ਆ ਜੀ। ਉਹ ਵੀ ਤੁਸੀਂ ਜਿਹੜੀ ਹੈਗੀ ਆ ਕਿਤੋਂ ਵੀ ਲੈ ਕੇ ਪਾਓ, ਦੋ ਤਿੰਨ ਬੂੰਦਾਂ ਇੱਕ ਬੱਚੇ ਨੂੰ ਜਾਂ ਵੱਡੇ ਨੂੰ, ਤੁਸੀਂ ਜਿਹਨੂੰ ਪੱਠੇ ਨੂੰ ਦੇਣੀਆਂ ਆ, ਵਿੱਚ ਮਿਕਸ ਕਰਕੇ ਪਾਣੀ ਦੇ ਦਸ ਐਮ ਐਲ ਦੇ ਦੇ ਦਿਓ। ਦੋ ਤਿੰਨ ਦਿਨ ਲਗਾਤਾਰ ਦਿਓ ਤਾਂ ਉਹ ਜਿਹੜੀਆਂ ਫਿੰਸੀਆਂ ਉਹਨਾਂ ਦੀਆਂ ਉਹ ਸੁੱਕ ਜਾਂਦੀਆਂ, ਕਾਲੀਆਂ ਪੈ ਜਾਂਦੀਆਂ। ਕਬੂਤਰ ਠੰਡੀ ਥਾਂ ਤੇ ਰਹਿਣੇ ਜ਼ਰੂਰੀ ਆ ਜੀ। ਜ਼ਿਆਦਾ ਤਪਸ਼ ਵਾਲੇ ਖੁੱਡਿਆਂ ਦੇ ਵਿੱਚ ਜ਼ਿਆਦਾਤਰ ਇਵੇਂ ਹੁੰਦਾ ਆ, ਹੀਟ ਜ਼ਿਆਦਾ ਹੋਣ ਕਰਕੇ। ਔਰ ਮੱਛਰ ਦਾ ਇਲਾਜ ਆ ਡੀਜ਼ਲ ਦੇ ਵਿੱਚ ਤੁਸੀਂ ਫਨੈਲ ਦੀਆਂ ਗੋਲੀਆਂ ਪਾਊਡਰ ਬਣਾ ਕੇ ਤੇ ਮੁਸ਼ਕਪੂਰ ਦੀਆਂ ਟਿੱਕੀਆਂ ਪੰਜ ਪੰਜ ਪੀਸ ਦੋਵੇਂ ਦੋ ਲੀਟਰ ਦੀ ਬੋਤਲ ਦੇ ਵਿੱਚ ਪਾ ਲਓ ਡੀਜ਼ਲ ਦੇ ਵਿੱਚ, ਖੁੱਡਿਆਂ ਦੇ ਵਿੱਚ ਸਪਰੇਅ ਕਰੋ, ਇੱਕ ਵੀ ਮੱਛਰ ਵੀ ਤੁਹਾਨੂੰ ਖੁੱਡਿਆਂ ਦੇ ਵਿੱਚ ਦਿਖਾਈ ਨਹੀਂ ਦਊਗਾ। ਬਾਕੀ ਮਿੱਤਰੋ, ਜੋ ਵੀ ਨੌਲੇਜ ਸਾਡੇ ਕੋਲ ਨਵੀਂ ਆਏਗੀ, ਉਹ ਤੁਹਾਡੇ ਨਾਲ ਆਪਾਂ ਸ਼ੇਅਰ ਕਰਾਂਗੇ ਜੀ। ਤੇ ਬਾਕੀ ਸਾਰੇ ਵੀਰ ਆਪੋ ਆਪਣਾ ਧਿਆਨ ਰੱਖੋ, ਕਿਉਂਕਿ ਗਰਮੀ ਬਹੁਤ ਜ਼ਿਆਦਾ ਹੈ, ਟੈਂਪਰੇਚਰ ਵੱਧ ਰਿਹਾ ਹੈਗਾ ਆ। ਤੇ ਵਧੀਆ ਤਰੀਕੇ ਦੇ ਨਾਲ ਸਾਰੇ ਭਰਾ ਕਬੂਤਰ ਉਡਾਉਣ। ਪ੍ਰਮਾਤਮਾ ਸਭ ਨੂੰ ਚੜ੍ਹਦੀਆਂ ਕਲਾਂ 'ਚ ਰੱਖੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।